ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਵੀ ਇਹ ਵਾਲਾ ਵੇਰੀਐਂਟ ਆ। ਯਾਰ, ਇੰਨੀ ਵਧੀਆ ਲੱਗਦੀ ਆ ਨਾ ਫਰੰਟ ਤੋਂ, ਮੈਂ ਤੁਹਾਨੂੰ ਕੀ ਦੱਸਾਂ, ਬੰਦੇ ਦਾ ਦਿਲ ਆ ਜਾਂਦਾ ਗੱਡੀ ਨੂੰ ਦੇਖ ਕੇ। ਡਰਾਈਵ ਮੋਡ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ ਯਾਰ, ਜ਼ਿਪ, ਜ਼ੈਪ ਤੇ ਜ਼ੂਮ। ਬਾਕੀ ਨਾ ਇਹਦੇ ਵਿੱਚ ਜਿਹੜਾ ਮੀਟਰ ਆ, ਇਹ ਆਪਣਾ ਸਾਰਾ ਡਿਜੀਟਲ ਦੇ ਵਿੱਚ ਆ, ਮਤਲਬ ਟੌਪ ਮਾਡਲ ਵਰਗਾ ਹੀ ਆ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਸਕਾਰਪੀਓ N Z8 select variant ਖੜਿਆ। ਗੱਲ ਕਰਾਂ ਮੈਂ, ਇਹ ਵਾਲਾ ਵੇਰੀਐਂਟ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਜ਼ਿਆਦਾ ਵਿਕ ਰਿਹਾ ਵੀ ਆਹੀ ਆ ਤੇ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਵੀ ਇਹ ਵਾਲਾ ਵੇਰੀਐਂਟ ਆ। ਇਹ ਵਾਲਾ ਵੇਰੀਐਂਟ ਆ, ਇਹ ਨਾ ਆਪਾਂ Z6 ਤੇ ਜਿਹੜਾ ਆਪਣਾ Z8 ਆ, ਉਹਦੇ ਵਿੱਚ ਸਟੈਂਡ ਕਰਦਾ ਆ। ਪਹਿਲਾਂ ਮਤਲਬ ਜਿਵੇਂ ਜਿਹੜੀ Z6 ਹੁੰਦੀ ਸੀਗੀ, ਉਹਦੇ ਵਿੱਚ ਨਾ ਕੁਝ ਫੀਚਰ ਸੀਗੇ ਜਿਹੜੇ ਨਹੀਂ ਮਿਲਦੇ ਸੀਗੇ ਆਪਾਂ ਨੂੰ, ਤੇ ਉਹ ਫੀਚਰ ਆਪਾਂ ਗੱਲ ਕਰੀਏ ਇਹ ਵਾਲੇ ਵੇਰੀਐਂਟ ਦੇ ਵਿੱਚ ਐਡ ਔਨ ਹੋ ਗਏ ਨੇ। ਜਿਵੇਂ ਮੈਂ ਗੱਲ ਕਰਾਂ ਆਪਣੇ ਪ੍ਰੋਜੈਕਟਰ ਹੈਡਲੈਂਪ ਹੋ ਗਏ ਹਨਾ, ਅਲੋਏ ਵੀਲਸ ਹੋ ਗਏ। ਉਹਦੇ Z6 ਆਉਂਦਾ ਜਿਹੜਾ, ਉਹਦੇ ਵਿੱਚ ਆਪਣੇ ਮਤਲਬ ਨਾ ਸਟੀਲ ਰਿਮ ਆਉਂਦੇ ਨੇ। ਇਹਦੇ ਵਿੱਚ ਆਪਣੇ ਅਲੋਏ ਵੀਲ ਆ ਗਏ, ਆਪਣੇ ਫੋਗ ਲੈਂਪ ਆ ਗਏ, ਪ੍ਰੋਜੈਕਟਰ, ਆਪਣੇ ਹੈਡਲੈਂਪ ਆ ਗਏ। ਅੱਜ ਨਾ ਤੁਹਾਨੂੰ ਇੱਕ ਮੈਂ ਕੰਪਲੀਟ ਡਿਟੇਲਡ ਦੱਸਦਾ ਆਪਾਂ ਨੂੰ ਕਿ Z8 ਜਿਹੜਾ ਸਿਲੈਕਟ ਆ, ਇਹਦੇ ਵਿੱਚ ਆਪਾਂ ਨੂੰ ਕੀ ਕੀ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਨੇ। ਜਿਹੜਾ ਔਨ ਰੋਡ ਪ੍ਰਾਈਸ ਆ, ਉਹ ਮਤਲਬ ਹਜੇ ਇੰਨਾ ਮੈਨੂੰ ਕਲੈਰੀਫਾਈ ਨਹੀਂਗਾ ਮੈਨੂੰ ਹਨਾ, ਮਤਲਬ ਪ੍ਰੋਪਰ ਪਤਾ ਨਹੀਂਗਾ। ਤੇ ਮੈਂ ਤੁਹਾਨੂੰ ਮਤਲਬ ਜਿਹੜਾ ਇਹਦਾ ਐਕਸ ਸ਼ੋਰੂਮ ਪ੍ਰਾਈਸ ਆ, ਉਹ ਹੈਗਾ ਇਹਦਾ 18,34,000 ਰੁਪਇਆ। ਤੇ 18,34,000 ਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲ ਜਾਂਦਾ, ਅੱਜ ਤੁਹਾਨੂੰ ਇੱਕ ਆਪਾਂ ਕੰਪਲੀਟ ਡਿਟੇਲਡ ਰਿਵਿਊ ਦਿੰਨੇ ਆ ਤੇ ਕਰਦੇ ਆ ਆਪਾਂ ਵੀਡੀਓ ਨੂੰ ਸਟਾਰਟ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਆ। ਫਿਜ਼ੀਕਲ ਕੀ ਆ ਆਪਣੀ, ਇਹਦੇ ਵਿੱਚ ਆਪਣੀ ਕੀਲੈਸ ਐਂਟਰੀ ਨਹੀਂ ਆਉਂਦੀ। Z8 ਜਿਹੜਾ ਮਤਲਬ ਇਹ ਤੋਂ ਇੱਕ ਵੇਰੀਐਂਟ ਆਪਾਂ ਉੱਤੇ ਜਾਂਦੇ ਆ, ਉਹਦੇ ਵਿੱਚ ਆਪਾਂ ਨੂੰ ਕੀਲੈਸ ਐਂਟਰੀ ਮਿਲ ਜਾਂਦੀ ਆ। ਇੱਕ ਕੀ ਆ, ਇਹਦੇ ਵਿੱਚ ਆਪਣੀ ਨਾਰਮਲ ਫਲਿੱਪ ਕੀ ਮਿਲ ਜਾਂਦੀ ਆ। ਵੈਸੇ ਆ ਤਿੰਨ ਇਹਦੇ ਵਿੱਚ ਆਪਾਂ ਨੂੰ ਬਟਨ ਮਿਲ ਜਾਂਦੇ ਨੇ, ਤੇ ਜਿਹੜੀ ਇਹਦੀ ਆਪਣੀ ਮਤਲਬ ਦੂਜੀ ਕੀ ਆ, ਉਹਦੇ ਵਿੱਚ ਆਪਾਂ ਨੂੰ ਸੈਂਟਰ ਲੌਕਿੰਗ ਦੇ ਬਟਨ ਨਹੀਂਗੇ, ਫਲਿੱਪ ਕੀ ਆ ਬਟ ਉਹ ਵੀ। ਫਰੰਟ ਦੇ ਵਿੱਚੋਂ ਗੱਲ ਕਰੀਏ ਵਿੱਚ ਆਪਣੇ ਇੰਜਨ ਦੀ, ਇਹਦੇ ਵਿੱਚ ਨਾ ਆਪਣਾ 2.2 ਲੀਟਰ ਆਪਣਾ ਐਮਹੌਕ ਡੀਜ਼ਲ ਇੰਜਨ ਆਉਂਦਾ ਆ, ਜਿਹੜਾ ਆਪਣਾ 173 BHP, 370 NM torque produce ਕਰਕੇ ਦਿੰਦਾ ਆ। ਐਵਰੇਜ ਵਗੈਰਾ ਦੀ ਆਪਾਂ ਗੱਲ ਕਰੀਏ, ਆਪਣੀ 14-15 ਦੀ ਐਵਰੇਜ ਮਹਿੰਦਰਾ ਵੱਲੋਂ ਕਲੇਮਡ ਆ ਕਿ 14-15 ਦੀ ਇਹ ਵਾਲੀ ਗੱਡੀ ਆਪਾਂ ਨੂੰ ਐਵਰੇਜ ਮਤਲਬ ਪ੍ਰੋਵਾਈਡ ਦੇ ਹੀ ਦਿੰਦੀ ਆ। ਕਿ ਐਦਾਂ ਦੀ ਕੁਛ ਆਪਣੀ ਇਹਦੀ ਫਰੰਟ ਲੁੱਕ ਆ। ਯਾਰ, ਇੰਨੀ ਵਧੀਆ ਲੱਗਦੀ ਆ ਨਾ ਫਰੰਟ ਤੋਂ, ਮੈਂ ਤੁਹਾਨੂੰ ਕੀ ਦੱਸਾਂ, ਬੰਦੇ ਦਾ ਦਿਲ ਆ ਜਾਂਦਾ ਗੱਡੀ ਨੂੰ ਦੇਖ ਕੇ। ਆਪਾਂ ਨੂੰ ਪ੍ਰੋਜੈਕਟਰ ਹੈਡਲੈਂਪ ਯੂਨਿਟ ਮਿਲ ਜਾਂਦੀ ਹੈ ਇਹਦੀ। LED ਦਾ ਆਪਾਂ ਨਾਲ ਸਾਰਾ ਸੈਟਅਪ ਆ। ਇੱਧਰਲੇ ਪਾਸੇ ਆ ਗਏ ਆਪਣੇ ਕੋਲ ਇਹਦੇ ਆਪਣੇ ਇੰਡੀਕੇਟਰ, ਲੋ ਬੀਮ ਆਪਣੇ ਕੋਲ ਇੱਧਰਲੇ ਪਾਸੇ ਆ ਗਈ, ਹਾਈ ਬੀਮ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਇਹ ਚੀਜ਼ ਆਪਣੀ DRL ਆ। ਪ੍ਰੋਜੈਕਟਰ ਆਪਾਂ ਨੂੰ ਇੱਥੇ ਮਤਲਬ ਫੋਗ ਲੈਂਪ ਮਿਲ ਜਾਂਦੇ ਨੇ। ਜਿਹੜੇ ਆਪਣੇ ਫੋਗ ਲੈਂਪ ਨੇ, ਇਹ ਆਪਣੇ Z8 select ਤੋਂ ਹੀ ਆਉਂਦੇ ਨੇ, Z6 ਦੇ ਵਿੱਚ ਨਹੀਂ ਆਉਂਦੇ। ਬਾਕੀ ਇਹਦੇ ਵਿੱਚ ਆਪਾਂ ਨੂੰ 6 ਸਲੋਟ ਆਪਣੀ ਗ੍ਰਿਲ ਮਿਲ ਜਾਂਦੀ ਆ ਹਨਾ। ਕ੍ਰੋਮ ਦਾ ਮਤਲਬ ਤੁਸੀਂ ਦੇਖ ਸਕਦੇ ਹੋ, ਵਧੀਆ ਯੂਜ਼ ਆ ਆਪਣਾ। ਮੈਟ ਬਲੈਕ ਵੀ ਆਪਣਾ ਯੂਜ਼ ਹੈਗਾ। ਉੱਪਰ ਇੱਕ ਕ੍ਰੋਮ ਦੀ ਇਹਨਾਂ ਨੇ ਸਟ੍ਰਿਪ ਦਿੱਤੀ ਹੋਈ ਆ। ਜਿਹੜਾ Z8 ਆ, ਉਹਦੇ ਵਿੱਚ ਆਪਾਂ ਨੂੰ ਫਰੰਟ ਤੇ ਰੀਅਰ ਕੈਮਰਾ ਮਿਲ ਜਾਂਦਾ। ਇਹਦੇ ਵਿੱਚ ਆਪਾਂ ਨੂੰ ਫਰੰਟ ਕੈਮਰਾ ਨਹੀਂ ਮਿਲਦਾ, ਫਰੰਟ ਦੇ ਵਿੱਚ ਪਾਰਕਿੰਗ ਸੈਂਸਰ ਨਹੀਂ ਮਿਲਦੇ ਆਪਾਂ ਨੂੰ। ਥੱਲੇ ਆਪਣੇ ਕੋਲ ਥੱਲੇ ਸਕਿੱਡ ਪਲੇਟ ਆ ਗਈ।
ਬਾਕੀ ਫਰੰਟ ਦੇ ਵਿੱਚ ਕੁਛ ਐਦਾਂ ਦੀ ਲੁੱਕ ਸੀਗੀ ਇਹਦੀ। ਬਾਕੀ ਯਾਰ, ਜੇ ਤੁਸੀਂ ਵੀਡੀਓ ਦੇ ਵਿੱਚ ਜੁੜੇ ਹੋ, ਆਪਣਾ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਬ੍ਰਿਜਸਟੋਨ ਦੇ ਆਪਾਂ ਨੂੰ ਟਾਇਰ ਪ੍ਰੋਵਾਈਡ ਕੀਤੇ ਹੋਏ ਨੇ 245 65 R 17, 17 ਇੰਚੀਜ਼ ਦੇ ਆਪਣੇ ਡਾਇਮੰਡ ਕੱਟ ਅਲੋਏ ਵੀਲ ਨੇ। ਟੌਪ ਮਾਡਲ ਦੇ ਵਿੱਚ ਜਾਂਦੇ ਆ, ਆਪਾਂ ਨੂੰ 18 ਇੰਚੀਜ਼ ਦੇ ਮਿਲ ਜਾਂਦੇ ਨੇ। ਜਿਹੜੇ Z8 ਤੇ Z8L ਦੇ ਵਿੱਚ ਆਉਂਦੇ ਨੇ ਨਾ, ਮੈਨੂੰ ਬਹੁਤ ਵਧੀਆ ਡਿਜ਼ਾਈਨ ਲੱਗਦਾ ਉਹਨਾਂ ਦਾ। ਇਹ ਵੀ ਠੀਕ ਨੇ ਆਪਣੇ ਹਿਸਾਬ ਤੋਂ। ਬਾਕੀ ਆਪਾਂ ਨੂੰ ਥੱਲੇ ਸਾਈਡ ਸਟੈਪਰ ਮਿਲ ਗਿਆ। ਜਿਹੜੀ ਆਪਣੀ ਥੱਲੇ ਵਾਲੀ ਕਲੈਡਿੰਗ ਹੈ, ਇਹ ਆਪਣੀ ਡੂਅਲ ਟੋਨ ਦੇ ਵਿੱਚ ਹੈ, ਇੱਕ ਸਿਲਵਰ ਤੇ ਇੱਕ ਮੈਟ ਬਲੈਕ ਦੇ ਵਿੱਚ। ਕਿ ORVM ਆਪਣੇ ਕੋਲ ਇੱਧਰਲੇ ਪਾਸੇ ਆ ਕੇ, ਬੋਡੀ ਕਲਰ ਆਪਾਂ ਨੂੰ ORVM ਮਿਲ ਜਾਂਦੇ ਨੇ with LED indicators. Body colour ਆਪਣੇ ਕੋਲ ਇਹਦੇ ਡੋਰ ਹੈਂਡਲਸ ਆ ਗਏ। ਕ੍ਰੋਮ ਦੀ ਆਪਾਂ ਨੂੰ ਜਿਵੇਂ ਸਟ੍ਰਿਪ ਤੁਸੀਂ ਦੇਖ ਸਕਦੇ ਹੋ, ਸਟ੍ਰਿਪ ਮਿਲ ਜਾਂਦੀ ਆ। ਉੱਪਰਲੇ ਪਾਸੇ ਆਪਾਂ ਨੂੰ ਇਹਦੇ ਵਿੱਚ ਡੂਅਲ ਟੋਨ ਦੇ ਵਿੱਚ ਆਪਣੀ ਜਿਹੜੀ ਰੂਫ ਰੇਲਸ ਨੇ, ਉਹ ਮਿਲ ਜਾਂਦੀਆਂ ਨੇ। ਉਹਦੇ ਉੱਤੇ ਆਪਾਂ ਨੂੰ ਇੱਕ ਸਨਰੂਫ। ਬਾਕੀ ਯਾਰ, ਇਦਾਂ ਦੀ ਕੁਛ ਆਪਣੀ Z8 ਆ। ਬਾਕੀ ਅੱਜ ਆਪਾਂ ਆਏ ਹੋਏ ਸੀਗੇ ਆਪਣਾ Raj vehicles zirakpur ਦੇ, ਇਹਨਾਂ ਦਾ ਸ਼ੋਰੂਮ ਆ। ਮੈਂ ਨਾ ਮਤਲਬ ਜੇ ਤੁਹਾਨੂੰ ਆਪਣੀ ਮਹਿੰਦਰਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਕੁਐਰੀ ਹੋਈ ਜਾਂ ਜਿਹਨੇ ਗੱਡੀ ਲੈਣੀ ਹੋਈ, ਮੈਂ ਇੱਕ ਮੈਮ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਪਿੱਛੋਂ ਗੱਲ ਕਰੀਏ, ਆਪਣਾ LED ਦਾ ਇਹਦਾ ਟੇਲ ਲਾਈਟ ਦਾ ਸੈਟਅਪ ਮਿਲ ਜਾਂਦਾ। ਆਪਣੀ ਬ੍ਰੇਕ ਲਾਈਟ ਤੇ ਪਾਰਕਿੰਗ ਲਾਈਟ ਆਪਣੀ LED ਆ। ਜਿਹੜੇ ਆਪਣੇ ਇੰਡੀਕੇਟਰ ਆ ਜਾਂਦੇ ਨੇ, ਉਹ ਆਪਣੇ ਹੈਲੋਜਨ ਦੇ ਵਿੱਚ ਆ ਜਾਂਦੇ ਨੇ। ਰਿਵਰਸ ਲਾਈਟ ਆ ਜਿਹੜੀ ਆਪਣੀ, ਉਹ ਆਪਣੀ ਹੈਲੋਜਨ ਦੇ ਵਿੱਚ ਆ ਜਾਂਦੀ ਆ। ਰਿਵਰਸ ਲਾਈਟ ਆਪਾਂ ਨੂੰ ਥੱਲੇ ਪਾਸੇ ਮਿਲ ਜਾਂਦੀ ਆ, ਇੱਧਰਲੇ ਪਾਸੇ। ਬਾਕੀ ਪਿੱਛੇ ਆਪਣੇ ਕੋਲ ਨਾ ਇਹਦੇ ਵਿੱਚ ਦੋ ਪਾਰਕਿੰਗ ਸੈਂਸਰ ਆਉਂਦੇ ਨੇ। ਕੈਮਰਾ ਆਪਾਂ ਨੂੰ ਇੱਥੇ ਮਿਲ ਜਾਂਦਾ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਸਪੇਅਰ ਵੀਲ ਆਪਾਂ ਨੂੰ ਥੱਲੇ ਮਿਲ ਜਾਂਦਾ। ਜਿਹੜੀ ਇਹਦੀ ਰੀਅਰ ਵਾਲੀ ਸਕਿਡ ਪਲੇਟ ਹੈ ਵੀ ਆਪਣੀ ਸਿਲਵਰ ਦੇ ਵਿੱਚ ਆ ਗਈ। ਟਵਿਨ ਸਪੀਕ ਆਪਣਾ ਲੋਗੋ ਆ ਗਿਆ। ਮਹਿੰਦਰਾ ਸਕਾਰਪੀਓ ਐਨ ਦੀ ਆਪਣੇ ਕੋਲ ਬੈਜਿੰਗ ਆ ਗਈ। ਆਪਾਂ ਨੂੰ ਰੀਅਰ ਵਾਈਪਰ ਮਿਲ ਜਾਂਦਾ, ਡੀਫੋਗਰ ਆ ਗਿਆ ਆਪਣੇ ਕੋਲ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਸ਼ਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਸਪੋਇਲਰ ਦਿੱਤਾ ਹੋਇਆ ਇਹਨਾਂ ਨੇ, ਸ਼ਾਰਕ ਫਿਨ ਆਪਣੇ ਨੂੰ ਐਂਟੀਨਾ ਮਿਲ ਜਾਂਦਾ। ਰੀਅਰ ਦੇ ਵਿੱਚ ਸਪੇਸ ਤਾਂ ਤੁਸੀਂ ਦੇਖ ਹੀ ਸਕਦੇ ਹੋ, ਹੈਨਾ? ਮਤਲਬ ਜਦ ਸੀਟਾਂ ਜਦ ਤੱਕ ਇਹ ਬੈਠੀ, ਮਤਲਬ ਬੈਠਣ ਦੇ ਲਾਇਕ ਨੇ, ਪਿੱਛੇ ਸਪੇਸ ਨਹੀਂਗਾ। ਪਰ ਜਿਵੇਂ ਹੀ ਆਪਾਂ ਇਹਨਾਂ ਸੀਟਾਂ ਨੂੰ ਮਤਲਬ ਫੋਲਡ ਕਰ ਦੂੰਗੇ ਜਾਂ ਸਪਲਿਟ ਕਰ ਦੂੰਗੇ, ਆਪਾਂ ਨੂੰ 460 ਲੀਟਰ ਦਾ ਬੂਟ ਸਪੇਸ ਮਿਲ ਜਾਂਦਾ। ਇਹ ਸੀਟਾਂ ਦੇ ਨਾਲ ਤਾਂ ਬੂਟ ਸਪੇਸ 'ਚ ਕਮੀ ਹੈਗੀ ਆ, ਬਟ ਫਿਰ ਵੀ ਠੀਕ ਆ ਯਾਰ, ਆਪਣੇ ਹਿਸਾਬ ਤੋਂ ਨਾ ਗੱਡੀ ਬਹੁਤ ਵਧੀਆ ਏ। ਬਾਕੀ ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਨਾ ਆਪਣੀ 57 ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ, 15 ਦੀ ਆਪਾਂ ਨੂੰ ਐਵਰੇਜ ਮਿਲ ਜਾਂਦੀ ਆ ਯਾਰ। ਬਾਕੀ ਇੱਧਰੋਂ ਆਪਾਂ ਡੀਜ਼ਲ ਪਾਵਾਂਗੇ, ਇੱਧਰ ਆਪਣਾ ਯੂਰੀਆ ਕਹਿ ਲਈਏ ਚਾਹੇ ਆਪਾਂ ਡੈਫ ਕਹਿ ਲਈਏ, ਆਪਣਾ ਇੱਧਰੋਂ ਪੈ ਜਾਂਦਾ। ਬਾਕੀ ਨਾ ਇਹ ਵਾਲੇ ਵੇਰੀਐਂਟ ਤੋਂ ਆਪਾਂ ਨੂੰ ਐਡਰਨੌਕਸ ਮਿਲਣਾ ਸ਼ੁਰੂ ਹੋ ਜਾਂਦਾ, ਮਤਲਬ ਜਿਹਦੇ ਵਿੱਚ ਨਾ ਆਪਾਂ ਮੋਬਾਈਲ ਦੇ ਵਿੱਚ ਸਾਰੀ ਗੱਡੀ ਦੀ ਜਿਵੇਂ ਡਿਟੇਲ ਵਗੈਰਾ ਹੁੰਦੀ ਆ, ਉਹ ਸਾਰੀ ਆਪਾਂ ਮਤਲਬ ਦੇਖ ਸਕਦੇ ਹਾਂ ਕਿ ਗੱਡੀ ਕਿੱਥੇ ਜਾਂਦੀ ਆ, ਗੱਡੀ ਦੀ ਜਿਹੜੀ ਕਰੰਟ ਲੋਕੇਸ਼ਨ ਆ, ਕੁਝ ਵੀ ਆਪਾਂ ਗੱਲ ਕਰੀਏ। ਬਾਕੀ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇੰਟੀਰੀਅਰ ਦੇ ਵਿੱਚ। ਇੰਟੀਰੀਅਰ ਵਿੱਚ ਦੱਸਾਂ ਮੈਂ ਤੁਹਾਨੂੰ, ਇਹ ਜਿਵੇਂ ਆਪਣਾ Z8 select ਆ ਤੇ ਜਿਹੜਾ Z8 ਜਾਂ Z8L ਆ, ਉਹਨਾਂ ਵਿੱਚ ਆਪਾਂ ਨੂੰ ਪੁਸ਼ ਬਟਨ ਸਟਾਰਟ ਮਿਲ ਜਾਂਦਾ। ਯਾਰ, ਇਹ ਵੇਰੀਐਂਟ ਨਾ ਆਪਣੇ ਪ੍ਰਾਈਸ ਪੁਆਇੰਟ ਦੇ ਹਿਸਾਬ ਤੋਂ ਬਹੁਤ ਚੀਜ਼ਾਂ ਆਫਰ ਕਰ ਦਿੰਦਾ।
ਡੋਰ ਪੈਨਲ ਦੀ ਗੱਲ ਕਰਾਂ, ਆਪਣਾ ਇਦਾਂ ਦਾ ਕੁਛ ਇਹਦਾ ਡੋਰ ਪੈਨਲ ਆ। ਯਾਰ, ਇੰਨਾ ਵਧੀਆ ਲੱਗਦਾ ਹੈ ਨਾ ਇਹ, ਇੰਨਾ ਮੈਂ ਤੁਹਾਨੂੰ ਕੀ ਦੱਸਾਂ। ਚੋਕਲੇਟ ਜਿਹਾ ਆਪਾਂ ਨੂੰ ਮਤਲਬ ਇਹਨਾਂ ਨੇ ਇੱਥੇ ਸੌਫਟ ਟੱਚ ਦਿੱਤਾ ਹੋਇਆ ਹੈ, ਲੈਦਰ ਦੇ ਵਿੱਚ ਆ। ਇਹ ਆਪਣਾ ਸਾਰਾ ਹਾਰਡ ਪਲਾਸਟਿਕ ਦੇ ਵਿੱਚ ਆ ਗਿਆ। ਇੱਥੇ ਉੱਪਰਲੇ ਪਾਸੇ ਆਪਣੇ ਕੋਲ ਟਵੀਟਰ ਆ ਗਏ, ਥੱਲੇ ਆਪਣੇ ਕੋਲ ਸਪੀਕਰ ਆ ਗਏ। ਸੈਟਿਨ ਸਿਲਵਰ ਦੇ ਵਿੱਚ ਆਪਾਂ ਨੂੰ ਇਹਦੇ ਮਤਲਬ ਗ੍ਰੈਬ ਹੈਂਡਲ ਮਿਲ ਜਾਂਦੇ ਨੇ ਡੋਰ ਤੇ। ਜਿਹੜੇ ਆਪਣੇ ORVM ਨੇ, ਇਹ ਆਪਾਂ ਸਿਰਫ ਇਲੈਕਟ੍ਰੀਕਲੀ ਐਡਜਸਟ ਕਰ ਸਕਦੇ ਆ, ਆਪਣੇ ਫੋਲਡ ਨਹੀਂ ਹੁੰਦੇ ਆ। ਹੱਥਾਂ ਨਾਲ ਹੀ ਮਤਲਬ ਆਪਾਂ ਫੋਲਡ ਕਰਨੇ ਪੈਣਗੇ ਆਪਾਂ ਨੂੰ। ਬਾਕੀ ਇਹ ਜਿਹੜਾ ਸਾਰਾ ਪੈਨਲ ਆ, ਇਹ ਸਾਰਾ ਆਪਣਾ ਗਲੋਸੀ ਬਲੈਕ ਦੇ ਵਿੱਚ ਆ ਜਾਂਦਾ। ਤੇ ਆਪਣਾ ਜਿਵੇਂ ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਾਂ ਨੂੰ ਸਿਰਫ ਡਰਾਈਵਰ ਸਾਈਡ ਵਿੰਡੋ ਮਿਲਦੀ ਆ। ਬਾਕੀ ਆਲ 4 ਪਾਵਰ ਵਿੰਡੋਜ਼ ਆ ਗਈਆਂ। ਸੈਟਿਨ ਸਿਲਵਰ ਦੇ ਵਿੱਚ ਆਪਾਂ ਨੂੰ ਡੋਰ ਹੈਂਡਲਸ ਮਿਲ ਜਾਂਦੇ ਨੇ। ਯਾਰ, ਡੋਰ ਹੈਂਡਲ ਬਹੁਤ ਪ੍ਰੀਮੀਅਮ ਲੱਗਦੇ ਨੇ। ਬਾਕੀ ਥੱਲੇ ਆਪਾਂ ਨੂੰ ਬੋਟਲ ਹੋਲਡਰ ਮਿਲ ਗਿਆ ਇੱਕ, ਇੱਥੇ ਥੋੜਾ ਸਪੇਸ ਦਿੱਤਾ ਹੋਇਆ। ਬਾਕੀ ਸਾਈਡ ਸਟੈਪਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਤੇ ਜਿਵੇਂ ਮੈਂ ਗਰਾਊਂਡ ਕਲੀਅਰੈਂਸ ਦੀ ਗੱਲ ਕਰਾਂ, 186 mm ਦੇ ਨੀਅਰ ਅਬਾਊਟ ਆਪਣਾ ਇਹਦੇ ਵਿੱਚ ਗਰਾਊਂਡ ਕਲੀਅਰੈਂਸ ਮਿਲ ਜਾਂਦਾ। ਬਾਕੀ ਨਾ ਆਪਣੀ ਜਿਵੇਂ Z8 ਆਏ ਤੇ ਇਹਦੇ ਵਿੱਚ ਨਾ ਆਪਣੀ ਇਲੈਕਟ੍ਰੀਕਲੀ ਐਡਜਸਟੇਬਲ ਸੀਟਾਂ ਨਹੀਂ ਆਉਂਦੀਆਂ, ਵਿੱਚ ਆਪਣੀ ਮੈਨੂਅਲ ਸੀਟਾਂ ਆ ਜਾਂਦੀਆਂ ਨੇ। 8 ਵੇ ਆਪਾਂ ਇਹ ਸੀਟ ਨੂੰ ਐਡਜਸਟ ਕਰ ਸਕਦੇ ਹਾਂ, ਆਪਣੀ 8 ਵੇ ਸੀਟ ਆਪਾਂ ਇਹ ਐਡਜਸਟ ਹੋ ਜਾਂਦੀ ਆ। ਬਾਕੀ ਨਾ ਤੁਸੀਂ ਦੇਖੋ, ਇਹ ਆਪਣਾ ਥਰਡ ਟੌਪ ਮਾਡਲ ਆ Z8 select. ਇਹਦੇ ਵਿੱਚ ਨਾ ਆਪਾਂ ਨੂੰ ਲੈਦਰ ਦੀ ਅਪਹੋਲਸਟਰੀ ਮਿਲ ਜਾਂਦੀ ਆ। ਬਾਬੇ, ਮਹਿੰਦਰਾ ਨਾ ਸੱਚੀ ਮੈਂ ਕਹਿੰਦਾ ਬਹੁਤ ਘੈਂਟ ਗੱਡੀਆਂ ਬਣਾਉਂਦਾ ਜਾ ਰਿਹਾ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਗ੍ਰੈਬ ਹੈਂਡਲ ਆ ਗਿਆ। ਇਦਾਂ ਦਾ ਕੁਝ ਆਪਣਾ ਇੰਟੀਰੀਅਰ ਆ। ਜਾਂ ਟੌਪ ਮਾਡਲ 'ਚ ਜਾਈਏ ਚਾਹੇ ਇਹ ਮਾਡਲ 'ਚ ਜਾਈਏ, ਬਾਹਲਾ ਫਰਕ ਨਹੀਂਗਾ ਕਿ ਹਾਂ ਬਾਹਲਾ ਫਰਕ ਆ। ਬਾਕੀ ਸਾਈਡ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਾਂ ਨੂੰ ਇੱਧਰਲੇ ਪਾਸੇ ਹੈਡਲਾਈਟ ਲੈਵਲਰ ਮਿਲ ਗਿਆ। ਇੱਥੋਂ ਮਤਲਬ ਆਪਾਂ ਆਪਣੀ ਹੈਡਲਾਈਟ ਲੈਵਲ ਕਰ ਸਕਦੇ ਆ। ਤੇ ਆਹ ਸਾਰਾ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਬਰਾਊਨਿਸ਼ ਜੇ ਟਾਈਪ ਦਾ ਮਟੀਰੀਅਲ ਆ, ਇਹ ਸਾਰਾ ਆਪਣਾ ਸੌਫਟ ਟੱਚ ਆ। ਆਪਣਾ ਹਾਰਡ ਪਲਾਸਟਿਕ ਉੱਪਰਲੇ ਪਾਸੇ ਆ ਗਿਆ, ਮਤਲਬ ਜਿਹੜਾ ਡੈਸ਼ਬੋਰਡ ਆਪਣਾ ਡੂਅਲ ਟੋਨ ਦੇ ਵਿੱਚ ਆ ਗਿਆ। ਬਾਕੀ ਨਾ ਜਿਵੇਂ ਤੁਸੀਂ ਆਪਾਂ ਟੌਪ ਮਾਡਲ ਦੇ ਵਿੱਚ ਜਾਂਦੇ ਆ, ਇੱਥੇ ਆਪਾਂ ਨੂੰ ਸੈਂਟਰ ਸਪੀਕਰ ਮਿਲ ਜਾਂਦਾ। Z8 select ਦੇ ਵਿੱਚ ਆਪਾਂ ਨੂੰ ਸੈਂਟਰ ਸਪੀਕਰ ਨਹੀਂ ਮਿਲਦਾ। ਬਾਕੀ 7 ਇੰਚੀ ਦੀ ਇਹਦੀ ਆਪਣੀ ਇਨਫੋਟੇਨਮੈਂਟ ਸਕਰੀਨ ਆ, ਜਿਹਦੇ ਵਿੱਚ ਆਪਾਂ ਆਪਣਾ ਵਾਇਰਲੈਸ ਐਪਲ CarPlay ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ। ਸਪੀਕਰ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਚਾਰ ਸਪੀਕਰ ਹੁੰਦੇ ਨੇ ਤੇ ਦੋ ਟਵੀਟਰ ਹੁੰਦੇ ਨੇ। ਯਾਰ, ਮਿਊਜ਼ਿਕ ਸਿਸਟਮ ਇਹ ਗੱਡੀ ਦਾ ਵੀ ਇੰਨਾ ਘੈਂਟ ਆ ਨਾ, ਮਜ਼ਾਕ ਦੀ ਗੱਲ ਨਹੀਂ ਗੀ। ਬਾਕੀ ਇੱਧਰੋਂ ਆਪਾਂ ਵੋਲਿਊਮ ਵਗੈਰਾ ਐਡਜਸਟ ਕਰ ਸਕਦੇ ਹਾਂ, ਟਿਊਨ ਵਗੈਰਾ ਆਪਣੇ ਹਨਾ, ਇਨਫੋਟੇਨਮੈਂਟ ਕੰਟਰੋਲਸ ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਸਿੰਗਲ ਜ਼ੋਨ ਆਪਾਂ ਨੂੰ ਇਹਦੇ ਵਿੱਚ AC ਮਿਲ ਜਾਂਦਾ। ਇੱਧਰੋਂ ਆਪਾਂ ਟੈਂਪਰੇਚਰ ਐਡਜਸਟ ਕਰ ਸਕਦੇ ਹਾਂ, ਇੱਧਰੋਂ ਆਪਾਂ ਫੈਨ ਸਪੀਡ, ਥੱਲੇ ਆਪਣੇ ਕੋਲ ਮੋਡਸ ਆ ਗਏ। ਬਾਕੀ ਆਈਡਲ ਸਟਾਰਟ ਸਟਾਪ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ, ਹਜ਼ਾਰਡ ਲੈਂਪ ਆਪਣੇ ਕੋਲ ਇੱਧਰ ਆ, traction on off the button ਆਪਣੇ ਕੋਲ ਇੱਧਰ ਆ ਗਿਆ, hill descent control, drive mode ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ ਯਾਰ, ਜ਼ਿਪ, ਜ਼ੈਪ ਤੇ ਜ਼ੂਮ। ਇਹ ਜਿਹੜੇ ਡਰਾਈਵ ਮੋਡ ਨੇ, ਇਹ ਆਪਾਂ ਨੂੰ ਜਿਹੜਾ ਰੀਅਰ ਵੀਲ ਡਰਾਈਵ ਆ ਉਹਦੇ ਵਿੱਚ ਦੇਖਣ ਨੂੰ ਮਿਲਦੇ ਨੇ, ਮੇਰੇ ਹਿਸਾਬ ਤੋਂ 4x4 ਦੇ ਵਿੱਚ ਨਹੀਂ ਦੇਖਣ ਨੂੰ ਮਿਲਦੇ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਏਅਰ ਬੈਗ ਵਾਰਨਿੰਗਸ ਆ ਗਈਆਂ। ਇੱਕ USB port ਆਪਣੇ ਕੋਲ ਇੱਧਰਲੇ ਪਾਸੇ ਆ, ਚਾਰਜਿੰਗ ਪੋਰਟ ਆਪਾਂ ਨੂੰ ਇੱਥੇ ਮਿਲ ਜਾਂਦਾ, ਵਾਇਰਲੈਸ ਆਪਾਂ ਨੂੰ ਇਹਦੇ ਵਿੱਚ ਚਾਰਜਰ ਮਿਲ ਜਾਂਦਾ। 6 ਸਪੀਡ ਆਪਾਂ ਨੂੰ ਇਹਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਆ ਗਿਆ। ਬਾਕੀ ਇਹ ਜਿਹੜਾ ਸਾਰਾ ਪਾਰਟ ਆ, ਇਹ ਗਲੋਸੀ ਬਲੈਕ ਦੇ ਵਿੱਚ ਆ। ਇਹ ਜਿਵੇਂ ਆਪਣਾ ਅਪਡੇਟਡ ਵਰਜਨ ਆ ਨਾ 2025 ਵਾਲਾ, ਤੇ ਤਾਂ ਕਰਕੇ ਇਹ ਪਾਰਟ ਆਪਣਾ ਗਲੋਸੀ ਬਲੈਕ ਦੇ ਵਿੱਚ ਆ। ਇਹ ਵੈਸੇ ਤੁਸੀਂ ਜੇ 2000 ਮਤਲਬ 24 ਵਾਲੇ ਦੇਖੋਗੇ ਨਾ ਵੇਰੀਐਂਟ 24 ਦੇ ਵਿੱਚ ਜਿਹਨੇ ਵੀ ਮੇਰੇ ਬਾਈ ਨੇ ਲਿੱਤੀ ਆ, ਇਹ ਚੀਜ਼ਾਂ ਟੌਪ ਮਾਡਲ ਦੇ ਵਿੱਚ ਵੀ ਆਪਣੀ ਮੈਟ ਬਲੈਕ ਦੇ ਵਿੱਚ ਆਉਂਦੀਆਂ ਨੇ। ਬਾਕੀ ਮੈਨੂਅਲ ਇਹਦੇ ਵਿੱਚ ਆਪਣੀ ਹੈਂਡ ਬ੍ਰੇਕ ਆ ਗਈ। ਆਪਣਾ ਐਦਾਂ ਦੀ ਕੁਛ ਆਪਣੀ ਇਹਦੀ ਆਰਮ ਰੈਸਟ ਆ, ਸਲਾਈਡੇਬਲ ਨਹੀਂ ਗਿਆ, ਨਾਰਮਲੀ ਆਉਂਦੀ ਆ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਆ ਗਿਆ ਇਹਦਾ ਗਲਵ ਬਾਕਸ।
ਸੌਫਟ ਟੱਚ ਯਾਰ ਬਹੁਤ ਸੋਹਣਾ ਲੱਗਦਾ ਆ। ਮੈਨੂਅਲ ਆਪਾਂ ਨੂੰ ਇਹਦੇ ਵਿੱਚ ਆਪਣਾ IRVM ਮਿਲ ਜਾਂਦਾ। ਸਨਗਲਾਸ ਹੋਲਡਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। LED ਆਪਾਂ ਨੂੰ ਇਹਦੇ ਵਿੱਚ ਲਾਈਟਾਂ ਮਿਲ ਜਾਂਦੀਆਂ ਨੇ। ਸਨਰੂਫ, ਐਡੀ ਕੁ ਸਨਰੂਫ ਆ। ਸਨਰੂਫ ਯਾਰ ਬਹੁਤ ਆ, ਸਫੀਸ਼ੀਐਂਟ ਆ, ਠੀਕ ਆ ਯਾਰ। ਜਿਹੜਾ ਕਹਿੰਦਾ ਛੋਟੀ ਨਹੀਂ, ਬਹੁਤ ਆ ਵੈਸੇ ਯਾਰ। ਬਾਕੀ ਜਿਹੜਾ ਆਪਣਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਆ, ਵਿਦ ਮਿਰਰ ਮਿਲ ਜਾਂਦਾ ਤੇ ਵਿਦ ਆਪਾਂ ਨੂੰ ਲਾਈਟ। ਜਿਹੜਾ ਡਰਾਈਵਰ ਸਾਈਡ ਆਪਾਂ ਨੂੰ ਵਿਦ ਟਿਕਟ ਹੋਲਡਰ ਮਿਲ ਜਾਂਦਾ। ਬਾਕੀ ਸਟੀਅਰਿੰਗ ਵੀਲ ਦੀ ਗੱਲ ਕਰਾਂ ਮੈਂ, ਆਪਾਂ ਨੂੰ ਲੈਦਰਾਈਟ ਸਟੀਅਰਿੰਗ ਵੀਲ ਮਿਲ ਜਾਂਦਾ। ਇੱਧਰਲੇ ਪਾਸੇ ਆ ਗਏ ਆਪਣੇ ਸਾਰੇ ਇਹਦੇ ਇਨਫੋਟੇਨਮੈਂਟ ਕੰਟਰੋਲ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਕਰੂਜ਼ ਕੰਟਰੋਲ, ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਵਾਈਪਰ ਕੰਟਰੋਲਸ, ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਹੈਡਲਾਈਟ ਕੰਟਰੋਲਸ। ਬਾਕੀ ਨਾ ਇਹਦੇ ਵਿੱਚ ਜੋ ਮੀਟਰ ਆ, ਇਹ ਆਪਣਾ ਸਾਰਾ ਡਿਜੀਟਲ ਦੇ ਵਿੱਚ ਆ, ਮਤਲਬ ਟੌਪ ਮਾਡਲ ਵਰਗਾ ਹੀ ਆ। ਇਹ ਵਾਲਾ ਸੱਚੀ ਬਹੁਤ ਸੋਹਣਾ ਲੱਗਦਾ। ਇਹਦੇ ਵਿੱਚ ਨਾ ਮੈਂ ਤੁਹਾਨੂੰ ਦਿਖਾਵਾਂ ਇੱਕ ਵਾਰ, ਆਪਾਂ ਇਨਫੋਰਮੇਸ਼ਨ ਦੇ ਵਿੱਚ ਕੀ ਕੀ ਦੇਖ ਸਕਦੇ ਆ। ਆਪਣੀ ਡਰਾਈਵਰ ਇਨਫੋ ਆ ਗਈ, ਫਿਊਲ ਇਨਫੋ ਆ ਗਈ, ਆਪਣੀ digital speed, vehicle info, navigation ਵਗੈਰਾ, ਸੈਟਿੰਗ, ਅਲਰਟ ਹਿਸਟਰੀ ਆ ਗਈ। ਮੈਂ ਕਹਿੰਦਾ ਬਹੁਤ ਫੀਚਰ ਨੇ ਇਹਦੇ ਵਿੱਚ, TPMS ਵਗੈਰਾ ਸਾਰਾ ਕੁਝ ਮਿਲ ਜਾਂਦਾ। ਬਾਕੀ 7000 ਤੱਕ ਮਾਰਕਿੰਗ ਆਪਾਂ ਨੂੰ ਇਹਦੀ ਮਤਲਬ ਟੈਕੋਮੀਟਰ ਦੀ ਮਿਲ ਜਾਂਦੀ ਆ, RPM metre ਦੀ, ਤੇ 220 ਤੱਕ ਆਪਾਂ ਨੂੰ ਇਹਦੀ ਸਪੀਡ ਦੀ ਮਾਰਕਿੰਗ ਮਿਲ ਜਾਂਦੀ ਆ। ਟੋਟਲ ਆਪਣੇ 6 ਏਅਰ ਬੈਗ ਆਉਂਦੇ ਨੇ। ਸੇਫਟੀ ਦੇ ਮਾਮਲੇ 'ਚ ਵੀ ਤੁਹਾਨੂੰ ਪਤਾ ਹੀ ਹੈ ਯਾਰ, ਮਹਿੰਦਰਾ ਆ, ਮੁਕਾਬਲਾ ਤਾਂ ਕੋਈ ਹੈ ਹੀ ਨਹੀਂ, ਤੋੜ ਤਾਂ ਕੋਈ ਹੈ ਹੀ ਨਹੀਂ। ਆਪਣੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਗੱਲ ਕਰਾਂ ਮੈਂ, ਟਿਲਟ, ਕੱਲੀ ਟਿਲਟ ਮਿਲਦੀ ਆ ਆਪਾਂ ਨੂੰ, ਟੈਲੀਸਕੋਪਿਕ ਨਹੀਂ ਮਿਲਦੀ। ਇਹ ਵਾਲਾ ਵੇਰੀਐਂਟ ਤਾਂ ਅੱਜ ਦੀ ਤਰੀਕ ਦੇ ਵਿੱਚ ਇੰਨਾ ਡਿਮਾਂਡ ਦੇ ਵਿੱਚ ਆ ਨਾ। ਬਾਕੀ ਫਰੰਟ ਦੇ ਵਿੱਚ ਉਹਦਾ ਆਪਣਾ ਇੰਨਾ ਹੀ ਕੁਛ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਬਾਬੇ ਬਾਕੀ ਗੱਲਾਂ ਹੀ ਗੱਲਾਂ, ਇੱਕ ਵਾਰ ਨਾ ਮਹਿੰਦਰਾ ਦਾ ਕਦੇ ਆਟੋਮੈਟਿਕ ਚਲਾ ਕੇ ਦੇਖਿਓ, ਇੰਨਾ ਸਮੂਥ ਆ ਨਾ, ਇੰਨਾ ਰਿਲਾਇਬਲ ਆ। ਬਾਕੀ ਪਿਛਲੇ ਡੋਰ ਪੈਨਲ ਦੀ ਗੱਲ ਕਰਾਂ, ਆਪਣਾ ਸੇਮ ਐਜ਼ it is, ਜਿਵੇਂ ਅਗਲਾ ਡੋਰ ਪੈਨਲ ਆ ਉਵੇਂ ਦਾ ਹੀ ਆ। ਸਾਈਡ ਸਟੈਪਰ ਦੱਸ ਹੀ ਦਿੱਤਾ ਮੈਂ ਤੁਹਾਨੂੰ। ਪਿੱਛੇ ਯਾਰ ਇਹਨਾਂ ਨੂੰ ਚੜਨ ਵਾਸਤੇ ਨਾ ਗ੍ਰੈਬ ਹੈਂਡਲ ਦੇਣਾ ਚਾਹੀਦਾ ਸੀਗਾ। ਬਾਕੀ ਪਿੱਛੇ ਕੁਛ ਐਦਾਂ ਦਾ ਸਪੇਸ ਆ, ਬਹੁਤ ਵਧੀਆ ਸਪੇਸ ਆ ਯਾਰ, ਪਿੱਛੇ ਬੰਦਾ ਕੰਫਰਟ, ਪ੍ਰੋਪਰ ਕੰਫਰਟ ਨਾਲ ਬਹਿ ਸਕਦਾ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਰੀਅਰ ਦੇ ਵਿੱਚ ਵੀ ਆਰਮਰੈਸਟ ਮਿਲ ਜਾਂਦੀ ਆ। ਆਹ ਥੋੜੀ ਜਿਹੀ ਮਤਲਬ ਇਹਨਾਂ ਨੇ ਹਨਾ ਕਵਰਿੰਗ ਹੋਈ ਆ ਤੇ ਤਾਂ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ। ਬਾਕੀ ਰੀਅਰ ਏਸੀ ਵੈਂਟਸ ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਫੈਨ ਸਪੀਡ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ। ਸੀ ਟਾਈਪ ਪੋਰਟ ਆਪਣੇ ਕੋਲ ਇੱਕ ਇੱਧਰ ਆ ਗਿਆ। ਆਹ ਦੇਖੋ ਯਾਰ, ਮਹਿੰਦਰਾ ਮਤਲਬ ਨਾ ਫਰੰਟ ਦੇ ਵਿੱਚ ਸੀ ਟਾਈਪ ਪੋਰਟਸ ਨਹੀਂ ਦਿੰਦੀ। ਚਲੋ ਬਾਕੀ ਨਾ ਐਦਾਂ ਦਾ ਕੁਛ ਇਹਦਾ ਆਪਣਾ ਇੰਟੀਰੀਅਰ ਆ। ਯਾਰ ਸੱਚੀ ਗੱਲ ਕਰਾਂ ਨਾ ਮੈਂ, ਆਪਣੇ ਪ੍ਰਾਈਸ ਪੁਆਇੰਟ ਦੇ ਹਿਸਾਬ ਨਾਲ ਇਹ ਗੱਡੀ ਇੰਨੀ ਵਧੀਆ ਲੱਗਦੀ ਆ ਤੇ ਇੰਨੇ ਵਧੀਆ ਫੀਚਰਸ ਲੁੱਕ ਆਫਰ ਵੀ ਕਰ ਰਹੀ ਆ। ਬਾਕੀ ਯਾਰ ਮਸਕੂਲਰ ਗੱਡੀ ਤੁਹਾਨੂੰ ਪਤਾ ਹੀ ਹੈ ਕਿੰਨੀ ਆ ਇਹ ਕਿੰਨੀ ਨਹੀਂ। ਬਾਕੀ ਐਦਾਂ ਦੀ ਕੁਛ ਆਪਣੀ ਜਿਹੜੀ Z8 select, ਐਦਾਂ ਦੀ ਆਪਣੀ ਕੁਛ ਮਹਿੰਦਰਾ ਸਕਾਰਪੀਓ Z8 select ਸੀਗੀ। ਡੀਜ਼ਲ ਦੇ ਵਿੱਚ ਆਏ, ਵੈਸੇ ਪੈਟਰੋਲ ਦੇ ਵਿੱਚ ਵੀ ਆਉਂਦੀ ਆ। ਆਪਣੀ ਆਟੋਮੈਟਿਕ ਦੇ ਵਿੱਚ ਵੀ ਹੈਗੀ ਆ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਵੀ ਹੈਗੀ ਆ। ਬਾਕੀ ਜੀ ਅੱਜ ਦੀ ਵੀਡੀਓ ਆਪਣੀ ਸੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।